ਹੈਲੋ।
ਹੈਲੋ।
ਹਾਂ, ਜਤਿੰਦਰ ਜੀ ਬੋਲਦੇ ਜੀ?
ਹਾਂਜੀ ਹਾਂਜੀ ਭਾਜੀ।
ਜਤਿੰਦਰ ਜੀ, ਕੀ ਹਾਲ ਚਾਲ, ਠੀਕ ਠਾਕ ਹੋ?
ਭਾਈ ਸਤਿ ਸ਼੍ਰੀ ਅਕਾਲ, ਠੀਕ ਹੈ ਜੀ, ਵਧੀਆ ਜੀ।
ਇੱਕ ਮਿੰਟ ਲਈ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਸੀ, ਹੈਗਾ ਸਮਾਂ ਜੀ?
ਹਾਂਜੀ ਹਾਂਜੀ, ਦੱਸੋ।
ਜਤਿੰਦਰ ਜੀ, ਪਿੰਡ ਨਾ ਤੱਗੜ ਤੋਂ ਗੱਲ ਕਰ ਰਿਹਾ, ਬਲੋਕ ਰੁੜਕਾ ਕਲਾਂ।
ਹਾਂਜੀ ਹਾਂਜੀ।
ਤੁਸੀਂ ਸਤਾਰਾਂ ਅਠਾਰਾਂ ਉੱਨੀ ਚ ਮੇਰੇ ਖਿਆਲ ਇੱਥੇ ਬਲੋਕ ਰੁੜਕਾ ਕਲਾਂ ਸੀਗੇ, ਜੋਬ ਕਰਦੇ ਆ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਡੇ ਕਾਰਜਕਾਲ ਦੌਰਾਨ ਇੱਕ ਨਾ ਇੱਥੇ ਬਿਲਡਿੰਗ ਪਿੰਡ ਤੱਗੜ ਸ਼ੁਰੂ ਕੀਤੀ ਗਈ ਸੀ, ਰਾਜੀਵ ਗਾਂਧੀ ਸੇਵਾ ਕੇਂਦਰ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਤੱਕ ਨਾ ਉਹ ਬਿਲਡਿੰਗ ਕੰਪਲੀਟ ਨਹੀਂ ਹੋ ਸਕੀ। ਤੇ ਆਪਾਂ ਜਦੋਂ ਇੱਥੇ ਦਫ਼ਤਰ ਪਤਾ ਕੀਤਾ, ਉਹ ਕਹਿੰਦੇ ਜੀ ਬਈ ਆਹ ਜਤਿੰਦਰ ਜੀ ਆ ਜਾਂ ਇੱਕ ਤੁਹਾਡੇ ਨਾਲ ਜੀ ਆਰ ਸੀਗੇ ਸੋਮਨਾਥ ਜੀ ਸ਼ਾਇਦ, ਹਨਾ, ਵੀ ਤੁਸੀਂ ਉਹਨਾਂ ਤੋਂ ਪਤਾ ਕਰੋ ਵੀ ਉਹਨਾਂ ਦੇ ਵੇਲੇ ਪ੍ਰੋਜੈਕਟ ਇਹ ਸ਼ੁਰੂ ਹੋਇਆ ਸੀ, ਉਹਨਾਂ ਦੇ ਵੇਲੇ ਹੀ ਬੰਦ ਹੋ ਗਿਆ ਸੀ।
ਹਾਂਜੀ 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 ਹਾਂਜੀ।
ਦੱਸੋਗੇ ਮੰਨ ਲਓ ਕੀ ਇਹ 'ਚ ਪ੍ਰੋਬਲਮ ਕੀ ਹੈ ਜਿਹੜਾ ਅੱਜ ਤਾਈਂ ਕੰਪਲੀਟ ਨਹੀਂ ਹੋ ਸਕਿਆ ਜੀ?
ਪ੍ਰੋਬਲਮ ਭਾਜੀ ਆਪਣੇ ਨਾ ਪੰਚਾਇਤ ਸ਼ੇਅਰ ਲੱਗਣਾ ਸੀਗਾ ਉਹਦੇ ਵਿੱਚ, ਤੇ ਥੋੜੀ ਜਿਹੀ ਆਪਣੇ ਉੱਧਰ ਵੀ ਅਹ, ਅਹ, ਪੰਚਾਇਤ 'ਚ ਵੀ ਏਦਾਂ ਹੀ ਸੀਗਾ ਮੇਰੇ ਨਾਲ ਰੌਲਾ,
ਅੱਛਾ ਜੀ। ਅੱਛਾ ਜੀ।
ਹਨਾ ਜੀ, ਉਹ ਤਾਂ ਕਰਕੇ ਮੇਰੇ ਖਿਆਲ ਨਾਲ ਉਹ ਰਹਿ ਗਿਆ ਸੀਗਾ ਵਿੱਚ ਹੀ।
ਠੀਕ ਆ।
ਹਾਂਜੀ
ਤੇ ਜਿੱਦਾਂ ਬੀ ਡੀ ਪੀ ਓ ਸਾਹਿਬ ਨੇ ਹੁਣ ਕਿਹਾ ਸੀਗਾ ਵੀ ਅਸੀਂ ਜਿਹੜੇ ਉਸ ਟਾਈਮ ਜਿੱਦਾਂ ਤੁਹਾਡਾ ਨਾਮ ਲਿਆ ਸੀ ਉਹਨਾਂ ਨੇ, ਵੀ ਉਹਨਾਂ ਨੂੰ ਕੰਟੈਕਟ ਕੀਤਾ, ਉਹਨਾਂ ਨੂੰ ਬੁਲਾਇਆ ਤੇ ਉਹ ਆਏ ਨਹੀਂ ਹੈਗੇ।
ਹਾਂਜੀ ਹਾਂਜੀ
ਫਿਰ ਮੰਨ ਲਓ ਤੁਹਾਨੂੰ ਕਿਉਂ ਕੰਟੈਕਟ ਕਰ ਰਹੇ ਜੇ ਤੁਹਾਡਾ ਕੋਈ ਇਸ ਟਾਈਮ ਦੇ ਵਿੱਚ ਉਹਦਾ ਨਾਲ ਕੋਈ ਮੰਨ ਲਓ ਕੋਈ ਲੈਣ ਦੇਣ ਨਹੀਂ ਹੈਗਾ, ਫਿਰ ਤਾਂ ਜਿਹੜੇ ਮੌਜੂਦਾ ਅਧਿਕਾਰੀ ਉਹਨਾਂ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਆ।
ਹਾਂਜੀ। ਭਾਈ ਨੈਚੁਰਲੀ ਗੱਲ ਆ ਭਾਜੀ, ਦੇਖੋ ਹੁਣ ਮੈਂ ਮੰਨ ਲਓ ਚੱਲ ਗਿਆ ਨਾ ਇੱਕ ਸਾਈਡ ਤੇ, ਮੇਰੇ ਹੋ ਗਈ ਬਦਲੀ ਹੋ ਗਈ ਹਨਾ।
ਹੂੰ ਹੂੰ।
ਹੁਣ ਚਲੋ ਬਿਲਡਿੰਗ ਚਲੋ ਬਣ ਗਈ ਏ, ਬਾਕੀ ਚਲੋ ਰਹਿ ਗਿਆ ਆਪਣੇ ਪਲਸਤਰ ਵਗੈਰਾ ਰਹਿ ਗਿਆ, ਚਲੋ ਉਹ ਬੰਦਾ ਪੰਚਾਇਤ ਫੰਡ ਚੋਂ ਕਰਵਾ ਲੈਂਦਾ ਹੈ ਹਨਾ।
ਪਰ ਉਹਦੇ ਵਿੱਚ ਸੈਕਟਰੀ ਸਾਹਿਬ ਜਿਹੜੇ ਅਸ਼ੋਕ ਕੁਮਾਰ ਆ, ਤੁਸੀਂ ਵੀ ਉਹਨਾਂ ਨੂੰ ਜਾਣਦੇ ਹੋਣੇ ਆ, ਉਹਨਾਂ ਦਾ ਇਹ ਕਹਿਣਾ ਸੀ ਵੀ ਪੰਚਾਇਤ ਦਾ ਇਸ ਪ੍ਰੋਜੈਕਟ ਨਾਲ ਕੋਈ ਲੈਣ ਦੇਣਾ ਨਹੀਂ, ਇਹ ਮਨਰੇਗਾ ਦਾ ਪ੍ਰੋਜੈਕਟ ਆ।
ਹਾਂਜੀ ਹਾਂਜੀ।
ਵੀ ਅਸੀਂ
ਨਹੀਂ ਨਹੀਂ, ਚਲੋ ਮਨਰੇ ਮਨਰੇਗਾ ਦਾ ਤੇ ਚਲੋ ਹੈਗਾ ਆ, ਉਹ ਚ ਪੰਚਾਇਤ ਸ਼ੇਅਰ ਪਾਇਆ ਸੀਗਾ ਮੇਰੇ ਖਿਆਲ ਨਾਲ ਅਹ, ਤਿੰਨ ਹਰੇ ਚਾਰ ਲੱਖ ਸੀਗਾ ਮੇਰੇ ਖਿਆਲ ਨਾਲ, ਦੋ ਦੋ ਕੁ ਲੱਖ ਹੋਣਾ ਮੇਰੇ ਖਿਆਲ ਨਾਲ ਪੰਚਾਇਤ ਸ਼ੇਅਰ ਹਨਾ।
ਅੱਛਾ ਜੀ। ਨਹੀਂ, ਪੰਚਾਇਤ ਸ਼ੇਅਰ ਪਿਆ ਸੀ ਜਾਂ ਪੰਚਾਇਤ ਨੇ ਜਵਾਬ ਦੇ ਦਿੱਤਾ ਸੀ?
ਪੰਚਾਇਤ ਨੇ ਮੇਰੇ ਕੋਲ ਉਹੀ ਨਾ ਪੈਸੇ ਨਹੀਂ ਸੀਗੇ ਹੈਗੇ ਪੰਚਾਇਤ ਕੋਲ,
ਪੰਚਾਇਤ ਕੋਲ ਹੈ ਨਹੀਂ ਸੀ।
ਹਨਾ ਜੀ।
ਨਹੀਂ, ਪੰਚਾਇਤ ਨੇ ਉਸ ਤੋਂ ਬਾਅਦ ਕੋਈ ਦੋ ਲੱਖ ਰੁਪਇਆ ਮਤਾ ਪਾਇਆ ਸੀ।
ਹਾਂਜੀ
ਬਾਅਦ ਚ ਪੰਚਾਇਤ ਨੇ ਕਹਿ ਦਿੱਤਾ ਵੀ ਅਸੀਂ ਦੇਣੇ ਨਹੀਂ, ਜੋ ਸੈਕਟਰੀ ਸਾਹਿਬ ਨੇ ਸਾਨੂੰ ਦੱਸਿਆ ਸੀ।
ਹਾਂਜੀ।
ਪੈਸੇ ਤਾਂ ਉਹਨਾਂ ਕੋਲ ਸੀਗੇ, ਉਹਨੇ ਮਤਾ ਵੀ ਪਾਇਆ ਸੀ, ਮਤੇ ਦੀ ਕਾਪੀ ਵੀ ਹੈਗੀ ਆਪਣੇ ਕੋਲ।
ਅੱਛਾ ਜੀ।
ਐਕਚੁਅਲੀ ਮੈਂ ਨਾ ਨਿਊਜ਼ ਚੈਨਲ ਤੋਂ ਗੱਲ ਕਰ ਰਿਹਾ, ਤਾਂ ਕਰਕੇ ਆਪਾਂ ਡੀਪਲੀ ਇਹ ਚੀਜ਼ ਨੂੰ ਦੇਖਣਾ ਦੇਖਣਾ ਚਾਹੁੰਦੇ ਹਾਂ ਵੀ ਆਖਰ ਕਮੀ ਕਿੱਥੇ ਆ, ਕਿਉਂਕਿ ਫੰਡ ਤਾਂ ਉਹਦਾ ਕੱਢ ਲਿਆ ਗਿਆ ਸੀ, ਅੱਠ ਲੱਖ ਕੁਛ ਹਜ਼ਾਰ ਰੁਪਏ ਸੀ।
ਹਾਂਜੀ ਹਾਂਜੀ ਹਾਂਜੀ, ਆਪਣੇ ਲੇਬਰ ਵਗੈਰਾ ਤੇ ਹੋ ਗਿਆ ਸੀਗਾ।
ਹਾਂ, ਉਹ ਉਹਦੀ ਵਿਡਰੋਲ ਕਰ ਲਈ ਗਈ ਸੀ।
ਹਾਂਜੀ
ਹੁਣ ਬਲੋਕ ਵਾਲੇ ਤੁਹਾਡੇ ਸਿਰ ਭਾਂਡਾ ਭੰਨਦੇ ਆ ਜੀ, ਸੋਮਨਾਥ ਤੇ ਤੇਜਿੰਦਰ ਜੀ ਜ਼ਿੰਮੇਵਾਰ ਆ। ਹੁਣ ਤੁਸੀਂ ਕਹਿੰਦੇ ਸਾਡਾ ਕੋਈ ਲੈਣਾ ਦੇਣਾ ਨਹੀਂ, ਪਰ ਮੁੱਦਾ ਤਾਂ ਇਹ ਆ ਵੀ ਸਰਕਾਰੀ ਬਿਲਡਿੰਗ ਅੱਧ ਵਿਚਕਾਰ ਖੜੀ ਹੋਈ ਆ।
ਹਾਂਜੀ।
ਅਹ ਨਹੀਂ, ਸਿਰਫ ਉਹਦਾ ਪਲਸਤਰ ਵਗੈਰਾ ਹੀ ਹੋਣ ਵਾਲਾ ਨਾ ਉਹਦਾ।
ਪਲਾਸਟਰ ਵੀ ਆ ਸ਼੍ਰੀਮਾਨ ਜੀ, ਉਹਦੇ ਦਸ ਤੱਕੀਆਂ ਵੀ ਲੱਗਣੇ, ਉਹਦੇ ਕੋਈ ਹੋਰ ਵੀ ਕੋਈ ਤਿਆਰੀ ਮਾੜੀ ਮੋਟੀ ਬਿਜਲੀ ਵੀ ਫਿਟਿੰਗ ਵੀ ਦਓਗੇ ਨਾ।
ਹਾਂਜੀ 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 ਬਿਲਕੁਲ।
ਉਹ ਕਰਨੀ ਕਿਹਨੇ? ਮੁੱਦਾ ਤੇ ਇਹ ਆ, ਹੁਣ ਮੌਜੂਦਾ ਜਿਹੜੇ ਅਧਿਕਾਰੀ ਉਹ ਉਹ ਕਹਿੰਦੇ ਜੀ ਤੁਸੀਂ ਇਹਨਾਂ ਨਾਲ ਗੱਲ ਕਰੋ, ਉਹਨਾਂ ਦਾ ਪੱਖ ਲਓ।
ਨਹੀਂ ਭਾਜੀ, ਏਦਾਂ ਤੁਹਾਨੂੰ ਪਤਾ ਹੀ ਹੈ ਮੌਜੂਦਾ ਹੁਣ ਆਪਣਾ ਸਟਾਫ ਉਹ ਦੂਸਰੇ ਹੈਗੇ ਆ ਹਨਾ, ਜਿਹਨਾਂ ਦੀ ਬਦਲੀਆਂ ਹੋ ਗਈਆਂ ਆ, ਉਹ ਤੇ ਚੱਲ ਗਏ ਇੱਕ ਸਾਈਡ ਤੇ, ਠੀਕ ਨੀ?
ਹਾਂਜੀ।
ਜੇ ਸਾਡੀ ਕੋਈ ਕਮੀ ਪੇਸ਼ੀ ਹੈਗੀ, ਸਾਨੂੰ ਚਿੱਠੀ ਕੱਢ ਦੇਣਗੇ ਇਹ ਚੀਜ਼ ਹੈਗੀ ਹੈ ਨਾ ਤੁਹਾਡੀ, ਤੇ ਤੁਸੀਂ ਆ ਕੇ ਕਰੋ, ਹਨਾ ਜੀ।
ਹੂੰ। ਠੀਕ ਆ। ਤੇ ਤੁਹਾਨੂੰ ਇਹਨਾਂ ਨੇ ਬੀਡੀਪੀਓ ਦਫ਼ਤਰ ਵੱਲੋਂ ਕੋਈ ਕਿਸ ਤਰ੍ਹਾਂ ਦਾ ਚਿੱਠੀ ਪੱਤਰ ਕੋਈ ਜਾਰੀ ਕੀਤਾ ਜੀ?
ਨਹੀਂ ਯਾਰ, ਫੋਨ ਆਇਆ ਸੀਗਾ ਮੈਨੂੰ ਬੀਡੀਓ ਸਾਹਿਬ ਦਾ ਕਿ ਹਾਂ ਵੀ ਏਦਾਂ ਦਾ ਗੱਲ ਹੈਗੀ, ਉਹ ਨਾ ਪਲਸਤਰ ਪਲੁਸਤਰ ਰਹਿ ਗਿਆ ਆ, ਤੇ ਤੁਸੀਂ ਮਤਲਬ ਚਲੋ ਆ ਕੇ ਮਤਲਬ ਦੇਖਿਓ।
ਹਾਂ ਹਾਂ। ਹਾਂ।
ਤੇ ਮੇਰੇ ਕੋਲ ਭਾਈ ਆਲਰੇਡੀ ਤਿੰਨ ਬਲਾਕ ਹੈਗੇ ਆ ਜੀ,
ਠੀਕ ਹੈ। ਨਹੀਂ, ਜੇ ਤਾਂ ਤੁਹਾਡੀ ਕੋਈ ਰਿਸਪੌਂਸੀਬਿਲਟੀ ਫਿਰ ਆਉਣ ਦੀ ਲੋੜ ਆ ਨਾ।
ਹਨਾ ਜੀ। ਤੇ ਅੱਗੇ ਪਰੇਸ਼ਾਨ ਹੈਗਾ ਵਾਂ। ਹਾਂਜੀ
ਤੁਹਾਡੀ ਆਉਣ ਦੀ ਤਾਂ ਲੋੜ ਤਾਂ ਆ ਜੇ ਕੋਈ ਤੁਹਾਡੀ ਜ਼ਿੰਮੇਵਾਰੀ ਬਣਦੀ ਹੋਵੇ।
ਜੀ ਹਾਂਜੀ। ਨਹੀਂ, ਹੁਣ ਦਾ ਮੌਕੇ ਦਾ ਜਿਹੜਾ ਮੌਜੂਦਾ ਸਟਾਫ ਹੈਗਾ ਆ ਜਾਂ ਮੌਜੂਦਾ ਅਫਸਰ ਹੈਗੇ ਆਪਣੇ, ਉਹ ਤਾਂ ਮਤਲਬ ਹਾਂਜੀ ਹਾਂਜੀ, ਤੇ ਉਹੀ ਮਤਲਬ ਕਰਨਗੇ ਕੰਮ ਜਿਹੜੇ ਹੈਗੇ ਆ, ਮਤਲਬ ਥੋੜਾ ਬਹੁਤਾ ਰਹਿੰਦਾ ਆ, ਹਨਾ ਜੀ।
ਮਨਰੇਗਾ ਵਾਲੇ। ਹੂੰ। ਠੀਕ ਹੈ।
ਬਾਕੀ ਚਲੋ ਹਾਥੀ ਨਿਕਲ ਗਿਆ, ਪੂਛ ਹੀ ਰਹਿ ਗਈ ਜੀ, ਹਨਾ ਜੀ।
ਨਹੀਂ ਚਲੋ ਪੂਛ ਤਾਂ ਰਹਿ ਗਈ, ਪੂਛ ਪੂਛ ਫਸੀ ਫਸੀ ਨੂੰ ਵੀ ਤਜਿੰਦਰ ਜੀ ਸੱਤ ਸਾਲ ਹੋ ਗਏ ਨਾ, ਪੂਛ ਹੀ ਫਸੀ ਹੋਈ ਆ।
ਤੇ ਉਹ ਆਪਾਂ ਕਹਿੰਦੇ ਪੰਚਾਇਤ ਦਾ ਪਿੰਡ ਪਿੰਡ ਵਿੱਚ। ਬਿਲਕੁਲ ਭਾਈ, ਕੋਈ ਆ ਨਾ ਹੁੰਦਾ ਕੋਈ ਨਾ ਕੋਈ ਹਨਾ ਅੜਚਨ ਪਈ ਹੈ ਹਨਾ।
ਅੱਛਾ ਤਜਿੰਦਰ ਜੀ, ਮੈਂ ਜਦੋਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਨਿਊਜ਼ ਚੈਨਲ ਤੋਂ ਗੱਲ ਕਰ ਰਿਹਾ, ਇਸ ਸੰਬੰਧ ਦੇ ਵਿੱਚ ਤੁਸੀਂ ਕੋਈ ਕੈਮਰੇ ਦੇ ਸਾਹਮਣੇ ਬਿਆਨ ਦੇਣਾ ਚਾਹੋਗੇ ਜਾਂ ਜਿਹੜਾ ਤੁਹਾਡਾ ਬਿਆਨ ਰਿਕਾਰਡ ਹੋ ਰਿਹਾ ਅਸੀਂ ਇਹਨੂੰ ਤੁਹਾਡਾ ਬਿਆਨ ਮੰਨ ਲਈਏ? ਤੁਹਾਡੇ ਤੇ ਤੁਹਾਡੇ ਤੇ ਡਿਪੈਂਡ ਹੈ, ਜਿਵੇਂ ਤੁਸੀਂ ਕਹੋਗੇ।
ਨਹੀਂ ਨਹੀਂ ਭਾਈ, ਮੇਰੀ ਗੱਲ ਸੁਣੋ, ਆਪਾਂ ਮੁਲਾਜ਼ਮ ਹੈਗੇ ਆ, ਠੀਕ ਹੈ ਜੀ।
ਹਾਂਜੀ।
ਆਪਾਂ ਤੇ ਉਹ ਗੱਲ ਕਰਕੇ ਹੈ ਨਾ ਆਪਣੇ ਸੈਕਟਰੀ ਸਾਹਿਬ ਨਾਲ ਜਾਂ ਨਰੇਗਾ।
ਨਹੀਂ, ਐਕਚੁਅਲੀ ਜੀ ਆਰ ਐਸ ਤੇ ਜੇਈ ਸਾਹਿਬ ਉਹ ਬਿਆਨ ਦੇ ਚੁੱਕੇ ਆ ਕੈਮਰੇ ਤੇ, ਤਾਂ ਕਰਕੇ ਤੁਹਾਡੇ ਬਿਆਨ ਦੀ ਜ਼ਰੂਰਤ, ਅਗਰ ਤੁਸੀਂ ਕਹੋਗੇ ਤਾਂ ਮੈਂ ਆਪਣੀ ਟੀਮ ਭੇਜ ਦਾਂਗਾ, ਤੁਹਾਡਾ ਬਿਆਨ ਕੈਮਰੇ ਤੇ ਰਿਕਾਰਡ ਹੋ ਜਾਏਗਾ।
ਹਾਂਜੀ
ਅਗਰ ਤੁਸੀਂ ਇਸੇ ਨੂੰ ਆਪਣਾ ਬਿਆਨ ਮੰਨਣਾ ਚਾਹੁੰਦੇ ਤਾਂ ਅਸੀਂ ਤੁਹਾਡੀ ਕਾਲ ਰਿਕਾਰਡਿੰਗ ਵੀ ਚਲਾ ਸਕਦੇ ਹਾਂ, ਤੁਹਾਡੇ ਤੇ ਡਿਪੈਂਡ ਹੈ ਜਿਵੇਂ ਤੁਸੀਂ ਕਹੋਗੇ।
ਹਾਂਜੀ। ਨਹੀਂ ਨਹੀਂ, ਉਹ ਤੇ ਚਲੋ ਤੁਹਾਡੀ ਮੈਂ ਉਹੀ ਕਹਿੰਦਾ ਪਿਆ, ਮੇਰੀ ਜਿਹੜੀ ਹੈਗੀ ਆ ਬਿਆਨ ਜਿਹੜਾ ਹੈਗਾ ਉਹ ਮੈਂ ਤੇ ਪਹਿਲਾਂ ਅਫਸਰ ਦੇ ਸਾਹਮਣੇ ਗੱਲ ਕਰੂੰਗਾ ਨਾ ਪਹਿਲਾਂ।
ਤੁਸੀਂ ਸ਼੍ਰੀਮਾਨ ਜੀ ਕਰ ਲਓ ਫਿਰ ਅਫਸਰਾਂ ਨਾਲ ਗੱਲ ਕਰਕੇ ਸਾਨੂੰ ਬਿਆਨ ਦੇ ਦਿਓ ਨਾ, ਬੀਡੀਪੀਓ ਸਾਹਿਬ ਨਾਲ ਤੁਸੀਂ ਗੱਲ ਕਰ ਲਓ, ਕਿਉਂਕਿ ਅਸੀਂ ਤਾਂ।
ਹਾਂਜੀ। ਮੇਰੀ ਮੇਰੀ ਗੱਲ ਮੇਰੀ ਨਾ ਗੱਲ ਹੋਈ ਵੀ ਸੀਗੀ, ਉਹ ਕਹਿੰਦੇ ਸੀਗੇ ਕਿ ਹਾਂ ਵੀ ਮੇਰੇ ਖਿਆਲ ਨਾਲ ਨਾ ਪਲਸਤਰ ਪਲਸਤਰ ਕਰਨ ਲੱਗੇ ਆ, ਮੇਰੇ ਖਿਆਲ ਨਾਲ ਕੰਪਲੀਟ ਕਰਨ ਲੱਗੇ ਸੀ ਕੰਮ।
ਹਾਂਜੀ। ਨਹੀਂ ਜੀ, ਕੋਈ ਨਹੀਂ ਕਰਨ ਲੱਗੇ। ਮੈਂ ਤਿੰਨ ਵਾਰੀ ਦਫ਼ਤਰ ਜਾ ਆਇਆ ਹੈਗਾ, ਮੈਂ ਏ ਡੀ ਸੀ ਸਾਹਿਬ ਨਾਲ ਮੀਟਿੰਗ ਵੀ ਕਰ ਆਇਆ, ਪਰ ਤੁਹਾਡਾ ਕੰਮ ਨਹੀਂ ਸ਼ੁਰੂ ਹੋ ਰਿਹਾ ਹੈਗਾ।
ਹਾਂਜੀ
ਪਿਛਲੇ ਤਿੰਨ ਮਹੀਨੇ ਤੋਂ ਰੁਕਿਆ ਪਿਆ, ਬਹਾਨਾ ਕੋਈ ਨਾ ਕੋਈ ਹੁੰਦਾ।
ਹਾਂਜੀ
ਕਦੇ ਤੁਸੀਂ ਤੁਹਾਡੇ ਇੱਥੋਂ ਜਿਹੜਾ ਸਟਾਫ ਕਹਿੰਦਾ ਜੀ ਪੰਚਾਇਤੀ ਇਲੈਕਸ਼ਨਾਂ ਆ ਗਈਆਂ, ਕਦੇ ਨਗਰ ਕੌਂਸਲ ਦੀਆਂ ਇਲੈਕਸ਼ਨਾਂ ਆ ਗਈਆਂ, ਜਦ ਕਿ ਚੋਣ ਜਾਬਤੇ ਨਾਲ ਇਹਨਾਂ ਚੀਜ਼ਾਂ ਦਾ ਕੋਈ ਲੈਣ ਦੇਣਾ ਨਹੀਂ ਹੈ ਨਾ।
ਹਾਂਜੀ। ਨਹੀਂ, ਕੰਸਰਨ ਨਹੀਂ ਹੈਗਾ, ਹਾਂਜੀ ਪਤਾ ਜੀ।
ਇਹ ਕੰਮ ਨਹੀਂ ਰੁਕਣਾ ਚਾਹੀਦਾ ਹੁੰਦਾ।
ਆਨਗੋਇੰਗ ਵਿੱਚ ਕੰਮ ਆ, ਹਾਂਜੀ ਹਾਂਜੀ।
ਤੇ ਹੁਣ ਤੁਸੀਂ ਜਾਂ ਤਾਂ ਹੁਣ ਤੁਸੀਂ ਕੋਈ ਸਾਨੂੰ ਰਿਸਪੌਂਸੀਬਿਲਟੀ ਨਾਲ ਜਵਾਬ ਦੇ ਦਿਓ, ਨਹੀਂ ਵੀ ਅਸੀਂ ਆਪਣੀ ਖਬਰ ਲਾ ਕੇ ਲਾਂਭੇ ਕਰੀਏ।
ਮੈਂ ਮੈਂ ਭਾਜੀ ਭਾਜੀ ਇੱਦਾਂ ਕਰਦਾ, ਮੈਂ ਨਾ ਇੱਕ ਵਾਰੀ ਗੱਲ ਕਰਦਾ, ਫਿਰ ਆਪਾਂ ਕੋਈ ਗੱਲ ਨਹੀਂ ਬੈਠ ਕੇ ਜਿੱਦਾਂ ਵੀ ਹੋਊਗਾ ਨਾ ਹੱਲ।
ਤੁਸੀਂ ਟੱਕਰੋ ਜੀ, ਬੀਡੀਪੀਓ ਸਾਹਿਬ ਨੂੰ ਮਿਲੋ, ਤੇ ਕਾਈਂਡਲੀ ਇੱਕ ਦੋ ਦਿਨ ਦੇ ਵਿੱਚ ਹੀ ਮਿਲੋ, ਇਹਨੂੰ ਬੜਾ ਲੰਬਾ ਨਾ ਕਰੋ, ਠੀਕ ਹੈ ਚੀਜ਼ ਨੂੰ।
ਹਾਂਜੀ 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 ਠੀਕ ਹੈ। ਨਹੀਂ, ਉਹ ਕੰਮ ਚਲੋ ਪਿੰਡ ਦਾ ਕੰਮ ਹੈਗਾ, ਕੰਪਲੀਟ ਹੋ ਜਾਏਗਾ, ਕੋਈ ਬੈਠੇਗਾ ਕੋਈ, ਹਨਾ ਜੀ।
ਹਾਂ ਬਿਲਕੁਲ, ਅਸੀਂ ਇਹੀ ਚਾਹੁੰਦੇ ਹਾਂ ਵੀ ਜਿੱਦਾਂ ਤੁਸੀਂ।
ਆਪਾਂ ਅੱਗੇ ਮੇਰੀ ਗੱਲ ਤਾਂ ਮੇਰੀ ਸੋਚ ਹੈਗੀ ਹੈ ਕਿ ਹਾਂ ਵੀ ਜੇ ਕੋਈ ਕੰਮ ਹੈ ਨਾ ਆਪਾਂ ਕੋਈ ਕਿਤੇ ਕੀਤਾ ਹੈ ਜਾਂ ਕਰਵਾ ਰਹੇ ਹਾਂ ਨਾ, ਉਹ ਕੰਪਲੀਟ ਹੋ ਜਾਏ, ਮਤਲਬ ਕਹਿਣ ਦਾ ਮਤਲਬ ਕਿ ਪੰਚਾਇਤ ਨੂੰ ਫਾਇਦਾ ਆ, ਮਤਲਬ ਪੰਚਾਇਤ ਦੇ ਜਿਹੜੇ ਉੱਥੇ ਰਹਿੰਦੇ ਆ, ਲੋਕ ਰਹਿੰਦੇ ਆ, ਉਹਨਾਂ ਨੂੰ ਫਾਇਦਾ ਹੈ।
ਬਿਲਕੁਲ ਬਿਲਕੁਲ। ਹੁਣ ਦੇਖੋ ਸੱਤ ਸੱਤ ਸਾਲ 'ਚ ਕਿਸੇ ਨੇ ਨਹੀਂ ਪੁੱਛਿਆ, ਨਾ ਦਫ਼ਤਰ ਵਾਲਿਆਂ ਨੇ ਦੇਖਿਆ ਉਹਨੂੰ ਆ ਕੇ, ਨਾ ਸਾਡੀ ਪੰਚਾਇਤ ਨੇ ਦੇਖਿਆ। ਸੱਤਾਂ ਸਾਲਾਂ ਬਾਅਦ ਮੈਨੂੰ ਥੋੜ੍ਹਾ ਬਹੁਤ ਚੱਕਣ ਚੱਕਣਾ ਪਿਆ ਤਾਂ ਤੁਸੀਂ ਚਲੋ ਉਹਦਾ ਲੈਂਟਰ ਪਵਾਤਾ। ਹੁਣ ਫੇਰ ਉਹ ਲੈਂਟਰ ਤੋਂ ਹੋਣ ਤੋਂ ਬਾਅਦ ਫੇਰ ਰੁਕ ਗਿਆ ਹੈਗਾ ਨਾ।
ਹਾਂਜੀ। ਚਲੋ ਕਈ ਵਾਰੀ ਹੁੰਦਾ ਨਾ ਕਿ ਫੋਨ ਤੇ ਗੱਲਾਂ ਉਹ ਨਹੀਂ ਹੁੰਦੀਆਂ ਜਿਹੜੀਆਂ ਆਪਾਂ ਨਾ ਮਤਲਬ ਫੇਸ ਟੂ ਫੇਸ।
ਕੋਈ ਗੱਲ ਨਹੀਂ ਜੀ, ਤੁਸੀਂ ਨਾ ਬੀ ਡੀ ਪੀ ਓ ਸਾਹਿਬ ਨਾਲ ਕਰੋ ਗੱਲ ਅਤੇ ਇਹਨੂੰ ਕਾਈਂਡਲੀ ਸ਼ੁਰੂ ਕਰਵਾਓ, ਠੀਕ ਹੈ ਜੀ।
ਹਾਂਜੀ ਹਾਂਜੀ ਜੀ, ਕੋਈ ਗੱਲ ਨਹੀਂ ਭਾਈ, ਮੈਂ ਗੱਲ ਕਰ ਲੈਣਾ ਇੱਕ ਵਾਰੀ ਕੀ ਹੈ, ਕਿੱਥੇ ਅੜਚਨ ਆਉਂਦੀ ਪਈ ਹੈ।
ਠੀਕ।
ਜੇ ਮੇਰੀ ਲੋੜ ਹੋਏਗੀ ਤਾਂ ਮੈਂ ਆ ਜਾਊਂਗਾ, ਕੋਈ ਦਿੱਕਤ ਨਹੀਂ ਉਹਦੇ ਵਿੱਚ ਹੈਗੀ, ਹਨਾ ਜੀ।
ਬਿਲਕੁਲ ਜੀ ਬਿਲਕੁਲ, ਜੋ ਜਿ ਜਿਵੇਂ ਵੀ ਹੁੰਦਾ ਨਾ ਇਹਨੂੰ ਕ
ਆਪਾਂ ਕਹਿੰਦੇ ਕੰਮ ਕੰਮ ਹੋ ਜੇ, ਕਹਿਣ ਦਾ ਮਤਲਬ ਕਿ ਹਾਂ
ਬਿਲਕੁਲ ਆਪਾਂ ਕੰਪਲੀਟ ਚਾਹੁੰਦੇ ਹਾਂ।
ਸਟਾਰਟ ਕੀਤਾ, ਜਿਹੜਾ ਜਿਹੜਾ ਦਾਗ ਲੱਗਾ ਮੇਰੇ ਤੇ ਦਾਗ ਲੱਗਾ ਕਿ ਹਾਂ ਵੀ ਲੈ ਵੀ ਬੰਦਾ ਉਹ ਕਰ ਗਿਆ ਸੀਗਾ, ਹਨਾ।
ਨਹੀਂ ਚਲੋ, ਦਾਗ ਤਾਂ ਹੌਲੀ ਹੌਲੀ ਧੋਤਾ ਜਾਵੇ ਤਾਂ ਚਲੋ ਸਾਫ਼ ਸੁਥਰਾ ਹੋ ਜਾਂਦਾ। ਆਪਾਂ ਚਾਹੁੰਦੇ ਵੀ ਦਾਗ ਲਾਹ ਲਓ ਹੁਣ ਤੁਸੀਂ, ਹੈ ਨਾ, ਮੌਕਾ ਹੈਗਾ।
ਹਾਂ। ਨਹੀਂ ਨਹੀਂ ਭਾਜੀ, ਮੇਨ ਹੋਈ ਹੈ ਨਾ, ਜੇ ਮੈਂ ਹੁੰਦਾ ਉੱਥੇ ਤਾਂ ਫਿਰ ਤਾਂ ਕੋਈ ਦਿੱਕਤ ਨਹੀਂ ਸੀਗੀ, ਵੀ ਬੰਦਾ ਕਹਿੰਦਾ ਹਾਂ ਵੀ ਇਹ ਬੰਦਾ ਖੜਾ ਉੱਥੇ ਨਾ, ਇਹ ਬੰਦੇ ਨੇ ਕੰਮ ਹੋਣ ਦਿੱਤਾ ਜਾਂ।
ਨਹੀਂ ਵੀ ਤੁਸੀਂ ਇਹਨੂੰ ਜੀ ਆਰ ਐਸ ਨੂੰ ਕਹੋ ਨਾ, ਜੀ ਆਰ ਐਸ।
ਹੂੰ ਜੀ ਸਾਹਿਬ, ਇੱਕ ਤੱਗੜਾਂ 'ਚ ਪ੍ਰੋਜੈਕਟ ਚੱਲਦਾ ਸੀ ਰਾਜੀਵ ਗਾਂਧੀ ਸੇਵਾ ਕੇਂਦਰ ਦਾ। ਪਿਛਲੇ ਸਮੇਂ ਦੇ ਵਿੱਚ ਤੁਸੀਂ ਉਹ ਕਾਫੀ ਲੰਬੇ ਸਮੇਂ ਬਾਅਦ ਸ਼ੁਰੂ ਕਰਵਾਇਆ ਸੀ, ਪਰ ਉਹ ਮੁੜ ਕੇ ਫੇਰ ਰੁਕ ਗਿਆ। ਦੱਸੋਗੇ ਕੀ ਪੋਜੀਸ਼ਨ ਹੈ ਜੀ ਅੱਜ ਦੀ ਡੇਟ 'ਚ?
ਮੈਂ ਕਿਹਾ ਜੀ ਉਹਦਾ ਪਲਸਤਰ ਵਗੈਰਾ ਰਹਿੰਦਾ ਜਾਂ ਖਿੜਕੀਆਂ ਦਰਵਾਜ਼ੇ ਰਹਿੰਦੇ ਲੱਗਣ ਵਾਲੇ, ਤੇ ਉਹਦੇ ਬਾਰੇ ਮੈਂ ਕਹਿ ਦਿੱਤਾ ਆਪਣੇ ਜਿਹੜੇ ਥੱਲੇ ਸਟਾਫ ਵਾਲਿਆਂ ਨੂੰ, ਤੇ ਉਹ ਉਹਨਾਂ ਨੇ ਮੈਨੂੰ ਕਿਹਾ ਵੀ ਇੱਕ ਦੋ ਦਿਨਾਂ ਤੱਕ ਕੰਮ ਸ਼ੁਰੂ ਕਰਾ ਦੇਣਾ ਇਹਦਾ, ਤੇ ਉਹਨਾਂ ਨਾਲ ਗੱਲ ਹੋ ਚੁੱਕੀ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ, ਓਕੇ। ਇੱਕ ਆ ਨਾ ਆਪਾਂ ਏਡੀਸੀ ਸਾਹਿਬ ਨਾਲ ਸਾਡੀ ਮੀਟਿੰਗ ਸੀਗੀ ਤੇ ਉਹਦੇ ਵਿੱਚ ਵੀ ਗੱਲ ਚੱਲੀ ਸੀ। ਏਡੀਸੀ ਸਾਹਿਬ ਕੁਝ ਇਸ਼ਾਰਾ ਕਰਦੇ ਸੀ ਵੀ ਇਸ ਮਾਮਲੇ 'ਚ ਕੋਈ ਘਪਲੇ ਵੀ ਹੋਏ, ਕੋਈ ਇਦਾਂ ਦੀ ਕੋਈ ਗੱਲ ਹੈ? ਕੋਈ ਮੰਨ ਲਓ ਕਹਿੰਦੇ ਜਿਹੜੇ ਪਹਿਲੇ ਅਧਿਕਾਰੀ ਸੀ ਉਹਨੇ ਕੋਈ ਖਰਚਾ ਖੁਰਚਾ ਕੱਢ ਲਿਆ ਸੀ, ਮੁੜ ਕੇ ਕੰਮ ਰੁਕ ਗਏ।
ਨਹੀਂ
ਮੰਨ ਲਓ ਰੁਕਣ ਦਾ ਕੀ ਕਾਰਨ ਹੈ ਅੱਜ ਤੱਕ ਜਿਹੜਾ ਰੁਕਿਆ ਖੜਾ?
ਨਹੀਂ, ਇਹਦੇ ਬਾਰੇ ਤਾਂ ਹੁਣ ਪੁਰਾਣੇ ਬੰਦਿਆਂ ਨੂੰ ਪਤਾ ਸੀਗਾ ਜੀ, ਉਹਨਾਂ ਨਾਲ ਗੱਲ ਹੋਈ ਹੈ ਬੀਡੀਓ ਸਾਹਿਬ ਦੀ ਵੀ, ਤੇ ਉਹਨਾਂ ਨੂੰ ਕਿਹਾ ਵੀ ਸੀਗਾ ਵੀ ਇਹ ਕੰਮ ਜਿਹੜਾ ਹੈਗਾ ਕੋਈ ਦੇਖੋ ਤੁਸੀਂ ਇਹਨੂੰ ਕੰਪਲੀਟ ਕਰਾਓ।
ਅੱਛਾ, ਓਕੇ। ਪੁਰਾਣੇ ਬੰਦੇ ਜੀ ਸਾਹਿਬ ਮਾੜੇ ਦੱਸੋਗੇ ਕਿਹੜੇ ਅਧਿਕਾਰੀ ਸੀ? ਕੋਈ ਜੇਈ ਲੈਵਲ ਦਾ ਸੀ ਜਾਂ ਕੋਈ ਬੀਡੀਪੀਓ ਲੈਵਲ ਦਾ ਸੀ ਜਾਂ ਛੋਟੇ ਕੋਈ ਮੁਲਾਜ਼ਮ ਸੀ?
ਨਹੀਂ, ਛੋਟੇ ਸੀਗੇ ਜੀ ਇਹਨਾਂ ਨੇ ਹੁਣ ਇਹ ਵੈਸੇ ਨਰੇਗਾ ਦਾ ਪ੍ਰੋਜੈਕਟ ਸੀ, ਨਰੇਗਾ ਦੇ ਬੰਦੇ ਸੀਗੇ ਸਾਰੇ।
ਅੱਛਾ, ਮੰਨ ਲਓ ਤੁਹਾਡੇ ਦਫ਼ਤਰ ਨਾਲ ਨਹੀਂ ਬੜਾ ਲੈਣ ਦੇਣ।
ਨਹੀਂ, ਨਰੇਗਾ ਵਾਲੇ ਸੀਗੇ ਸਾਰੇ।
ਠੀਕ ਹੈ। ਤੇ ਹੁਣ ਫਿਰ ਤੁਸੀਂ ਕਿਹਨਾਂ ਨੂੰ ਹਦਾਇਤਾਂ ਕੀਤੀਆਂ ਕੰਮ ਸ਼ੁਰੂ ਕਰਨ ਨੂੰ ਦੁਬਾਰਾ ਤੋਂ?
ਨਰੇਗਾ ਵਾਲਿਆਂ ਨੂੰ ਕਹੀ ਜੀ, ਜਿਹੜੇ ਨਰੇਗਾ ਦੇ ਪ੍ਰੋਜੈਕਟ ਸੀਗਾ ਨਾ ਇਹਦਾ ਜਿਹੜਾ ਪੈਂਡਿੰਗ ਸੀ,
ਓਕੇ। ਤੇ ਉਹਨਾਂ ਦਾ ਉਹਨਾਂ ਦਾ ਕੀ ਕਹਿਣਾ ਸੀਗਾ ਜੀ?
ਉਹ ਉਹ ਮੈਨੂੰ ਹਾਮੀ ਭਰੀ ਹੈ ਵੀ ਮੈਂ ਕੰਮ ਸ਼ੁਰੂ ਕਰਾ ਦੇਵਾਂਗੇ ਅਸੀਂ।
ਠੀਕ ਆ, ਓਕੇ।
ਹੋਈ ਇਹ ਗੱਲ ਉਹਨਾਂ ਨਾਲ।
ਇੱਕ ਜੀ ਸਾਹਿਬ, ਤੱਗੜਾਂ ਦੇ ਵਿੱਚ ਤੁਸੀਂ ਪ੍ਰੋਜੈਕਟ, ਮੇਰਾ ਖਿਆਲ ਉਹ ਤੁਹਾਡਾ ਪ੍ਰੋਜੈਕਟ ਆ ਜਿਹੜਾ ਪਾਈਪ ਲਾਈਨ ਪਾਈ ਆ ਗੰਦੇ ਨਾਲੇ ਦੀ, ਹੈ ਨਾ, ਗੰਦੇ ਪਾਣੀ ਲਈ, ਉਹਦੇ ਵਿੱਚ ਵੀ ਅਜੇ ਅਨਕੰਪਲੀਟ ਆ।
ਹੂੰ ਹੂੰ ਉਹਦੀ ਜੀ ਉਹਦੀ ਪੇਮੈਂਟ ਲਈ ਆਪਾਂ ਹਨਾ ਵੀ ਇੱਥੇ ਦਫ਼ਤਰ ਦਿੱਤੇ ਆ ਕਾਗਜ਼, ਤੇ ਉਹਦੀ ਪੇਮੈਂਟ ਨਹੀਂ ਹੋ ਸਕੀ।
ਹੂੰ
ਪੰਚਾਇਤਾਂ ਮਤਲਬ ਕਿ ਜਦੋਂ ਹੋਣ ਚ ਆ ਗਈਆਂ, ਡੋਂਗਲ ਬਣ ਗਈ, ਉਹਦੀ ਪੇਮੈਂਟ ਰਹਿੰਦੀ ਹੈ ਇੱਕ ਬੰਦੇ ਦੀ, ਉਹ ਪੇਮੈਂਟ ਹੋ ਕੇ ਫਿਰ ਉਹ ਬਾਕੀ ਜਿਹੜਾ ਕੰਮ ਉਹ ਵੀ ਕੰਪਲੀਟ ਹੋ।
ਹਾਂ ਹਾਂ, ਜਿੱਦਾਂ ਜਿਹੜਾ ਹੌਦੀਆਂ ਹੁਦੀਆਂ ਕੰਪਲੀਟ ਆ, ਤੇ ਉਦਾਂ ਮੰਨ ਲਓ ਸੀਵਰੇਜ ਚੱਲ ਪਿਆ, ਪਾਈਪਲਾਈਨ ਚੱਲਦੀ ਆ।
ਹਾਂ, ਸੀਵਰੇਜ ਚੱਲ ਪਿਆ। ਹਾਂਜੀ ਹਾਂਜੀ, ਪਾਈਪਲਾਈਨ ਚੱਲਦੀ ਹੈ, ਚੱਲ ਠੀਕ ਹੈ।
ਠੀਕ ਹੈ ਜੀ ਸਾਹਿਬ, ਧੰਨਵਾਦ ਜੀ। ਬਲਵੰਤ ਜੀ, ਕੁਝ ਤਿੰਨ ਚਾਰ ਮਹੀਨੇ ਪਹਿਲਾਂ ਨਾ ਪਿੰਡ ਤੱਗੜ ਦੇ ਵਿੱਚ ਰਾਜੀਵ ਗਾਂਧੀ ਸੇਵਾ ਕੇਂਦਰ ਦਾ ਕੰਮ ਤੁਸੀਂ ਦੁਬਾਰਾ ਤੋਂ ਸ਼ੁਰੂ ਕਰਵਾਇਆ ਸੀ।
ਜੀ ਹਾਂਜੀ, ਕਰਵਾਇਆ।
ਕਾਫੀ ਲੰਬੇ ਸਮੇਂ ਬਾਅਦ, ਹਨਾ?
ਹਾਂਜੀ।
ਅਹ ਸਾਨੂੰ ਦੱਸੋਗੇ ਵੀ ਉਹ ਚ ਪਲਾਸਟਰ ਤਾਂ ਹੋ ਗਿਆ ਸੀ, ਪਰ ਮੁੜ ਕੇ ਕੰਮ ਉਹ ਫਿਰ ਰੁਕ ਗਿਆ।
ਸਰ, ਇੱਦਾਂ ਸੀਗਾ, ਪਹਿਲਾਂ ਇਹ ਕੰਮ ਸ਼ੁਰੂ ਕਰਵਾਤਾ ਸੀਗਾ, ਐਕਚੁਅਲੀ ਵਿੱਚ ਚੋਣਾਂ ਆ ਗਈਆਂ ਸਰਪੰਚੀ ਦੀਆਂ, ਉਹਦਾ ਕਰਕੇ ਥੋੜ੍ਹਾ ਟਾਈਮ ਸਾਨੂੰ ਕੰਮ ਬੰਦ ਕਰਨਾ ਪਿਆ ਸੀਗਾ।
ਹੂੰ ਹੂੰ
ਹੁਣ ਵੀ ਮੇਰੀ ਸਾਹਿਬ ਜੀ ਨਾਲ ਵੀ ਗੱਲ ਹੋਈ ਹੈ, ਬੀ ਡੀ ਪੀ ਓ ਸਾਹਿਬ ਨਾਲ, ਅਤੇ ਅਸੀਂ ਦੁਬਾਰਾ ਫਿਰ ਜਲਦੀ ਹੀ ਉਹ ਦੁਬਾਰਾ ਕੰਮ ਫਿਰ ਸ਼ੁਰੂ ਕਰਵਾ ਰਹੇ ਹਾਂ।
ਹੂੰ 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 ਤੇ ਉਹਦੇ ਵਿੱਚ ਜਿੱਦਾਂ ਪਿਛਲੇ ਦਿਨੀ ਸਾਨੂੰ ਪਤਾ ਲੱਗਾ ਵੀ ਜਿਹੜੀਆਂ ਚਗਾਠਾਂ ਵਗੈਰਾ ਲਾਣੀਆਂ ਉਹ ਤਾਂ ਅਹ, ਪਿੰਡ ਪਹੁੰਚ ਚੁੱਕੀਆਂ, ਹਨਾ?
ਹਾਂਜੀ, ਉਹ ਪਿੰਡ ਉੱਥੇ ਪਈਆਂ ਆਪਣੇ, ਜਿੱਥੇ ਉਹ ਰਾਜੀਵ ਗਾਂਧੀ ਸੇਵਾ ਕੇਂਦਰ ਤਿਆਰ ਹੋਣਾ ਜੀ, ਉਹ ਉੱਥੇ ਪਈਆਂ ਵਾ।
ਹਾਂਜੀ, ਠੀਕ ਹੈ। ਤੇ ਕੀ ਉਮੀਦ ਕਰੀਏ ਬਈ ਕਿੰਨੇ ਕੁ ਦਿਨਾਂ 'ਚ ਕੰਮ ਦੁਬਾਰਾ ਚੱਲ ਪਏਗਾ?
ਇਹ ਸਰ ਅਸੀਂ ਹਫ਼ਤੇ ਕੁ ਦੇ ਵਿੱਚ ਵਿੱਚ ਹੀ ਦੁਬਾਰਾ ਫੇਰ ਸ਼ੁਰੂ ਕਰਨ ਲੱਗੇ ਹਾਂ, ਕਿਉਂਕਿ ਸਰ ਸਰਪੰਚਾਂ ਦੀਆਂ ਟ੍ਰੇਨਿੰਗਾਂ ਵਗੈਰਾ ਚੱਲਦੀਆਂ ਪਈਆਂ ਜੀ, ਅਤੇ ਨਾਲ ਹੀ ਅਸੀਂ ਹੁਣ ਇੱਧਰ ਕੰਮ 'ਤੇ ਵੀ ਹੁਣ ਫੋਕਸ ਕਰਦੇ ਪਏ ਹਾਂ।
ਹੂੰ ਹੂੰ
ਅਸੀਂ ਇੱਕ ਇਸ ਹਫ਼ਤੇ ਦੇ ਵਿੱਚ ਅਸੀਂ ਕੰਮ ਸ਼ੁਰੂ ਕਰਵਾ ਦੇਣਾ ਜੀ ਰਾਜੀਵ ਗਾਂਧੀ ਸੇਵਾ ਕੇਂਦਰ ਦਾ।
ਅ, ਬਲਵੰਤ ਜੀ, ਅ, ਇੱਕ ਦੱਸੋਗੇ ਵੀ ਜਿੱਦਾਂ ਹੁਣ ਅ, ਚਗਾਠਾਂ ਲੱਗਣੀਆਂ, ਬੀਡੀਪੀਓ ਸਾਹਿਬ ਵੀ ਦੱਸਦੇ ਸੀ ਪਲਸਤਰ ਨਾਲ ਸ਼ੁਰੂ ਕਰਵਾ ਦੇਣਾ, ਇਸ ਤੋਂ ਇਲਾਵਾ ਉਹਦੇ ਵਿੱਚ ਹੋਰ ਕੀ ਉੱਥੇ ਅ, ਅ, ਮੰਨ ਲਓ ਤਿਆਰੀ ਤੋਂ ਬਿਨਾਂ ਹੋਰ ਕੀ ਉੱਥੇ ਹੋਣ ਵਾਲਾ ਹੈਗਾ ਇਸ ਟਾਈਮ?
ਹਾਂਜੀ ਸਰ, ਪਲਸਤਰ ਤੋਂ ਕਰਕੇ ਚੁਗਾਠਾਂ ਫਿੱਟ ਹੋ ਜਾਣੀਆਂ, ਨੀਚੇ ਫਰਸ਼ ਪੈਣ ਵਾਲਾ ਵਾ, ਬਾਕੀ ਤਾਂ ਤਕਰੀਬਨ ਸਾਰਾ ਹੋ ਹੀ ਗਿਆ ਵਾ ਜੀ।
ਠੀਕ ਆ।
ਤਕਰੀਬਨ ਸਿਰਫ ਦਸ ਕੁ ਪਰਸੈਂਟ ਕੰਮ ਰਹਿੰਦਾ ਵਾ ਜੀ, ਉਹ ਵੀ ਅਸੀਂ ਹਫ਼ਤੇ ਦੇ ਵਿੱਚ ਵਿੱਚ ਸ਼ੁਰੂ ਕਰਵਾ ਦੇਣਾ ਜੀ।
ਤੇ ਇੱਕ ਸਾਨੂੰ ਪਤਾ ਲੱਗਾ ਵੀ ਜਿਹੜੇ ਕੋਈ ਪਹਿਲੇ ਅਧਿਕਾਰੀ ਸੀਗੇ ਤੁਹਾਡੇ ਤੋਂ ਪਹਿਲਾਂ ਮਨਰੇਗਾ ਦੇ ਵਿੱਚ, ਉਹਨਾਂ ਦੀ ਵਜ੍ਹਾ ਦੇ ਨਾਲ ਇਹ ਕੰਮ ਰੁਕ ਗਿਆ ਸੀ, ਕੀ ਸਹੀ ਹੈ ਇਦਾਂ?
ਹਾਂਜੀ। ਐਕਚੁਅਲੀ ਸਰ, ਜਦੋਂ ਹੈ ਨਾ ਇੱਕ ਐਸਟੀਮੇਟ ਲੱਗਾ, ਜਦੋਂ ਕੰਮ ਸ਼ੁਰੂ ਕਰਵਾਇਆ ਗਿਆ ਸੀ, ਇਹ ਜਿਹੜੇ ਮੇਰੇ ਤੋਂ ਪਹਿਲਾਂ ਜੀ ਆਰ ਐਸ ਸੀ ਜਾਂ ਉੱਨੀ ਤੋਂ ਪਹਿਲਾਂ, ਮੈਂ ਇੱਥੇ ਉੱਨੀ 'ਚ ਆਇਆ ਵਾਂ, ਉੱਨੀ ਤੋਂ ਪਹਿਲਾਂ ਹੀ ਇਹ ਕੰਮ ਸ਼ੁਰੂ ਹੋਇਆ ਸੀ ਅਤੇ ਪਹਿਲਾਂ ਹੀ ਬੰਦ ਹੋਇਆ ਸੀਗਾ ਜੀ।
ਹੂੰ ਠੀਕ ਹੈ। ਹੂੰ ਹੂੰ
ਕਿਉਂਕਿ ਜਦੋਂ ਫਿਰ ਮੈਂ ਇੱਥੇ ਆ ਕੇ ਉਹਨਾਂ ਕੀਤਾ ਵੀ ਭਾਈ ਕੰਮ ਸ਼ੁਰੂ ਕਰਵਾਈਏ, ਪੰਚਾਇਤ ਨੂੰ ਕਿਹਾ, ਤਾਂ ਪੰਚਾਇਤ ਵੱਲੋਂ ਇਹ ਜਵਾਬ ਸੀਗਾ ਵੀ ਉਹਦਾ ਖਰਚਾ ਹੈ ਨਹੀਂ ਗਾ ਵਿੱਚ, ਵੀ ਅਸੀਂ ਸ਼ੁਰੂ ਨਹੀਂ ਕਰਵਾਉਣਾ।
ਹੂੰ ਹੂੰ ਹਾਂ
ਮੈਂ ਤਾਂ ਉਹਨਾਂ ਨੂੰ ਦੋ ਤਿੰਨ ਵਾਰੀ ਵੀ ਕਹਿ ਦਿੱਤਾ ਸੀ, ਮੈਂ ਕਿਹਾ ਵੀ ਆਪਾਂ ਜਿਹੜਾ ਰਾਜੀਵ ਗਾਂਧੀ ਸੇਵਾ ਕੇਂਦਰ ਅਧੂਰਾ ਪਿਆ, ਇਹਨੂੰ ਕੰਪਲੀਟ ਕਰ ਦਈਏ, ਵੀ ਸਾਨੂੰ ਅਫਸਰਾਂ ਵੱਲੋਂ ਫੋਨ ਆ ਰਹੇ ਆ।
ਹੂੰ
ਪਰ ਪੰਚਾਇਤ ਦਾ ਇਹ ਕਹਿਣਾ ਸੀਗਾ ਜੀ ਕਿ ਵੀ ਉਹਦੇ ਵਿੱਚ ਪੈਸੇ ਜਦੋਂ ਹੈ ਨਹੀਂ, ਅਸੀਂ ਸ਼ੁਰੂ ਨਹੀਂ ਕਰਵਾ ਸਕਦੇ।
ਮਤਲਬ ਫੰਡ ਦੀ ਕਮੀ ਸੀ।
ਫੰਡ ਦੀ ਕਮੀ ਸੀ, ਹਾਂਜੀ।
ਤੇ ਇਹਦੇ ਵਿੱਚ ਸਾਨੂੰ ਪਤਾ ਲੱਗਾ ਸੀ ਵੀ ਕੁਝ ਫੰਡ ਸੀਗੇ, ਸੇਵਾ ਕੇਂਦਰ ਦੇ ਫੰਡ ਸੀਗੇ, ਪਰ ਉਹ ਕੱਢ ਲਏ ਗਏ ਸੀ।
ਹੈ ਹਾਂਜੀ ਸਰ, ਉਹ ਮੇਰੇ ਤੋਂ ਪਹਿਲਾਂ ਹੀ ਸੀਗਾ, ਕੀ ਹੋਇਆ ਕੀ ਨਹੀਂ ਹੋਇਆ ਉਹਦੇ ਬਾਰੇ ਤਾਂ ਚਲੋ ਮੈਨੂੰ ਨਹੀਂ ਪਤਾ ਹੈਗਾ, ਪਰ ਜਦੋਂ ਬਾਅਦ 'ਚ ਮੈਂ ਆਇਆ, ਮੈਂ ਤਾਂ ਪੰਚਾਇਤ ਨੂੰ ਨਾਲ ਲੈ ਕੇ ਚੱਲਣਾ ਸੀ।
ਹੂੰ ਹੂੰ
ਪੰਚਾਇਤ ਨੂੰ ਕਿਹਾ, ਪੰਚਾਇਤ ਕਹਿੰਦੇ ਜੀ ਵੀ ਜਿਹੜੇ ਫੰਡ ਹੈਗੇ ਉਹ ਤਾਂ ਖਤਮ ਹੋ ਚੁੱਕੇ ਆ ਅਤੇ ਅਸੀਂ ਕੰਮ ਨਹੀਂ ਸ਼ੁਰੂ ਕਰਵਾ ਸਕਦੇ।
ਹੂੰ ਤੇ ਹੁਣ ਫਿਰ ਬਲਵੰਤ ਜੀ, ਕਦੋਂ ਕੁ ਤਾਈਂ ਉਮੀਦ ਰੱਖੀਏ ਵੀ ਕੰਮ ਸ਼ੁਰੂ ਹੋ ਜਾਏਗਾ ਤੇ ਕੰਪਲੀਟ ਤੁਸੀਂ ਕਰ ਦੋਗੇ?
ਤੁਸੀਂ ਜੀ ਹਫ਼ਤਾ ਕੁ ਮੰਨ ਕੇ ਚਲੋ, ਇਹ ਹਫ਼ਤੇ ਦੇ ਵਿੱਚ ਵਿੱਚ ਹੀ ਕਰ ਕਰਵਾ ਦਾਂਗੇ ਸ਼ੁਰੂ ਜੀ।
ਅੱਛਾ, ਇੱਕ ਬਲਵੰਤ ਜੀ ਹੋਰ ਸੀ, ਪਿੰਡ ਪਾਸਲਾ ਦੇ ਵਿੱਚ ਨਾ ਪਿਛਲੇ ਦਿਨੀ ਮਨਰੇਗਾ ਵਾਲੀਆਂ ਬੀਬੀਆਂ ਨੇ ਕੁਝ ਖਬਰ ਉਹਨਾਂ ਦੀ ਲੱਗੀ ਸੀ, ਜਿਨ੍ਹਾਂ ਦੇ ਵਿੱਚ ਐਲੀਗੇਸ਼ਨ ਵੀ ਕਈ ਲੱਗੇ ਸੀਗੇ, ਕੁਝ ਇੱਕ ਆਪ ਆਗੂ ਦਾ ਨਾਂ ਵੀ ਵਿੱਚ ਆਇਆ ਸੀ ਬਈ ਆਪਣੀ ਮਨਮਰਜ਼ੀ ਨਾਲ ਉਹ ਬੰਦਿਆਂ ਦੀਆਂ ਡਿਊਟੀਆਂ ਲਾ ਰਹੇ, ਕਿ ਉਹ ਤੁਹਾਡੇ ਤੇ ਵੀ ਗੱਲ ਪਹੁੰਚੀ ਸੀ?
ਹਾਂਜੀ। ਅੱਛਾ ਜੀ।
ਕਿ ਉਸ ਦੇ ਵਿੱਚ ਕੋਈ ਕਾਰਵਾਈ ਹੋਈ ਆ?
ਨਹੀਂ, ਉਹ ਮੈਂ ਤਾਂ ਉਹਨਾਂ ਨੂੰ ਪੁੱਛਿਆ ਸੀਗਾ, ਜਿਹੜਾ ਬੰਦਾ ਕਹਿੰਦਾ ਸੀ ਵੀ ਹਾਜ਼ਰੀ ਲਾ ਕੇ ਚੱਲ ਜਾਂਦਾ ਵਾ, ਪਰ ਮੇਰੇ ਕੋਲ ਤੋਂ ਕਹਿੰਦਾ ਨਹੀਂ, ਮੇਰੇ ਕੋਲ ਵੀ ਮੈਂ ਤਾਂ ਹਾਜ਼ਰੀ ਲਾ ਕੇ ਉੱਥੇ ਹੀ ਰਹਿਣਾ, ਵੀ ਮੈਂ ਇੱਕ ਦਿਨ ਚਲੋ ਠੀਕ ਨਹੀਂ ਸੀ ਹੈਗਾ, ਵੀ ਮੇਰੀ ਵਾਈਫ ਹਾਜ਼ਰੀ ਲਾਉਣ ਚੱਲ ਗਈ।
ਹੂੰ ਹੂੰ
ਉਹ ਤੋਂ ਬਾਅਦ ਥੋੜ੍ਹਾ ਕਹੀਂ ਫਿਰ ਆਪਣੇ ਆਫਿਸ ਰੁਝੇਵਿਆਂ ਦੇ ਵਿੱਚ ਹੀ ਕਰਕੇ ਉਹ ਤਾਲਮੇਲ ਜ਼ਿਆਦਾ ਨਹੀਂ ਹੋਇਆ ਉਹਨਾਂ ਨਾਲ ਮੇਰਾ।
ਹੂੰ ਮੰਨ ਲਓ ਉਸ ਤੋਂ ਬਾਅਦ ਬੜਾ ਤੁਸੀਂ ਛਾਣਬੀਣ ਨਹੀਂ ਕਰ ਸਕੇ?
ਨਹੀਂ, ਛਾਣਬੀਣ ਮੈਂ ਕੀਤੀ ਸੀ ਉੱਦਾਂ ਤਾਂ, ਉਹ ਕਹਿੰਦੇ ਵੀ ਨਹੀਂ, ਮੇਰੇ ਕੋਲ ਤਾਂ ਉੱਦਾਂ ਸਾਫ਼ ਹੀ ਮੁੱਕਰ ਗਿਆ ਵਾ।
ਹੂੰ
ਉਹ ਕਹਿੰਦਾ ਨਹੀਂ ਜੀ, ਮੈਂ ਉੱਦਾਂ ਮੇਰੀ ਸਿਹਤ ਠੀਕ ਨਹੀਂ ਸੀ, ਮੇਰੀ ਵਾਈਫ ਹਾਜ਼ਰੀ ਲਾਉਣ ਚੱਲ ਗਈ, ਹਾਜ਼ਰੀ ਤੋਂ ਉੱਦਾਂ ਕਹਿੰਦਾ ਮੈਂ ਹੀ ਲਾਉਂਦਾ।
ਹੂੰ ਹੂੰ।